ਕਹਾਣੀ ਧੋਖੇਬਾਜ਼ ਕੁੜੀਆਂ, ਲੇਖਕ ਅਮਨ ਬਰਾੜ। ਬੜਾ ਰੌਲਾ ਪਿਆ ਸੀ ਨਾ ਪਿੱਛੇ ਜਿਹੇ, ਜਦੋਂ ਇੱਕ ਕੁੜੀ ਨੇ ਵਿਦੇਸ਼ ਜਾ ਕੇ ਪਿੱਛੋਂ ਆਪਣੇ ਸਹੁਰਿਆਂ ਨਾਲ ਠੱਗੀ ਮਾਰ ਲਈ ਸੀ ਤੇ ਉਸ ਮੁੰਡੇ ਨੇ ਖੁਦਕੁਸ਼ੀ ਕਰ ਲਈ ਸੀ। ਕਿੰਨੀ ਵਾਇਰਲ ਹੋਈ ਸੀ ਉਹ ਘਟਨਾ, ਸਾਰਾ ਸੋਸ਼ਲ ਮੀਡੀਆ ਭਰ ਗਿਆ ਸੀ। ਉਸ ਖ਼ਬਰ ਨੂੰ ਇੰਨਾ ਫੈਲਾਇਆ ਗਿਆ ਕਿ ਹਰ ਕੋਈ ਉਸੇ ਬਾਰੇ ਹੀ ਗੱਲਾਂ ਕਰਦਾ ਸੀ। ਕਿੰਨਾ ਕੁਝ ਬੋਲਿਆ ਗਿਆ ਕੁੜੀਆਂ ਬਾਰੇ, ਜੀ ਇਹ ਤਾਂ ਧੋਖੇਬਾਜ਼ ਨੇ, ਇਹ ਤਾਂ ਮੁੰਡੇ ਮਾਰ ਦੇਣਗੀਆਂ, ਮੁੰਡੇ ਬਚਾ ਲਓ, ਫਲਾਣਾ ਧਮਕਾਣਾ। ਇਹੋ ਜਿਹੀਆਂ ਤਿੰਨ ਚਾਰ ਘਟਨਾਵਾਂ ਹੋਰ ਵੀ ਹੋਈਆਂ ਹਨ ਤੇ ਹੁਣ ਵੀ ਕਦੇ ਕਦਾਈ ਕੋਈ ਖ਼ਬਰ ਆ ਜਾਂਦੀ ਹੈ ਤੇ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਖ਼ਬਰ ਆਉਂਦੀ ਹੈ ਤਾਂ ਰਿਐਕਸ਼ਨ ਉਹੀ ਹੁੰਦਾ, ਸਾਰਾ ਸੋਸ਼ਲ ਮੀਡੀਆ ਭਰ ਜਾਂਦਾ। ਪਰ ਮੈਂ ਕਦੇ ਇਸ ਤਰ੍ਹਾਂ ਦੀ ਘਟਨਾ ਤੇ ਰਿਐਕਟ ਨਹੀਂ ਕੀਤਾ। ਮੈਨੂੰ ਪਤਾ ਇਹ ਕਿਉਂ ਹੋ ਰਿਹਾ। ਮੰਨਿਆ ਕਿ ਗਲਤ ਹੋ ਰਿਹਾ, ਪਰ ਇਹ ਹੋਣਾ ਹੀ ਸੀ ਕਿਉਂਕਿ ਨਿਊਟਨ ਦਾ ਤੀਜਾ ਲਾਅ ਕਹਿੰਦਾ, "Every action has a equal opposite reaction." ਤੇ ਜੋ ਕੁਝ ਔਰਤਾਂ ਨਾਲ 70, 80, 90 ਅਤੇ 2010 ਦੇ ਦਹਾਕੇ 'ਚ ਹੋਇਆ, ਇਹ ਸਭ ਕੁਝ ਉਸੇ ਦਾ ਹੀ ਰਿਐਕਸ਼ਨ ਹੈ। ਜਿੰਨਾ ਧੱਕਾ ਕੁੜੀਆਂ ਨਾਲ ਉਹਨਾਂ ਸਮਿਆਂ 'ਚ ਹੋਇਆ, ਉਹ ਹੁਣ ਗਿਣ-ਗਿਣ ਕੇ ਬਦਲੇ ਲੈ ਰਹੀਆਂ ਹਨ ਮਰਦਾਂ ਤੋਂ। ਪਰ ਗੱਲ ਇਹ ਆ ਕਿ ਮਰਦ ਜਾਤ ਨੂੰ ਸਹਿਣਾ ਨਹੀਂ ਆਉਂਦਾ। ਇੱਕ ਮਰਦ ਹੁੰਦਾ ਹੋਏ ਮੈਂ ਖੁਦ ਇਹ ਕਹਿ ਰਿਹਾਂ, ਤਿੰਨ ਚਾਰ ਮੁੰਡੇ ਕੀ ਸ਼ਿਕਾਰ ਹੋਏ, ਕਿੰਨਾ ਹੱਲਾ-ਗੁੱਲਾ ਮੱਚ ਗਿਆ। ਪਰ ਜਦੋਂ ਕੁੜੀਆਂ ਦਾਜ ਦੀ ਬਲੀ ਚੜ੍ਹਦੀਆਂ ਸਨ, ਉਦੋਂ ਕੋਈ ਨਹੀਂ ਬੋਲਿਆ। ਯਾਦ ਕਰੋ 80 ਤੇ 90 ਦਾ ਦੌਰ, ਜਦੋਂ ਹਰ ਕੁੜੀ ਲਈ ਪੇਟੀ, ਅਲਮਾਰੀ ਤੇ ਟੀਵੀ ਲੈ ਕੇ ਆਉਣਾ ਲਾਜ਼ਮੀ ਸੀ। ਜੇ ਇੱਕ ਵੀ ਚੀਜ਼ ਮਿਸ ਹੋ ਜਾਂਦੀ ਸੀ ਜਾਂ ਦਿੱਤੀ ਨਹੀਂ ਜਾਂਦੀ ਸੀ ਤਾਂ ਸਾਰੇ ਪਿੰਡ ਵਿੱਚ ਗੱਲ ਉੱਡ ਜਾਣੀ, ਲੈ ਕੁੜੇ, ਬਸੰਤ ਕੀ ਨੂੰਹ ਟੀਵੀ ਤਾਂ ਲੈ ਕੇ ਨਹੀਂ ਆਈ, ਕੀ ਫ਼ਰਕ ਪੈ ਜਾਣਾ ਸੀ 2,500-3 ਹਜ਼ਾਰ ਲਈ। ਪਰ ਕੋਈ ਇਹ ਨਹੀਂ ਸੋਚਦਾ ਕਿ ਉਸ 2,500-3 ਹਜ਼ਾਰ ਲਈ ਕੁੜੀ ਦੇ ਪਿਓ ਨੂੰ ਕਿੰਨਿਆਂ ਮੂਹਰੇ ਪੱਲਾ ਅੱਡਣਾ ਪੈਂਦਾ ਸੀ। ਫਿਰ ਜੇ ਮਾੜੀ ਜਿਹੀ ਘਾਟ ਵੀ ਰਹਿ ਜਾਂਦੀ ਤਾਂ ਸਾਰੀ ਉਮਰ ਸੁਣਨਾ ਪੈਂਦਾ ਸੀ ਉਸ ਕੁੜੀ ਨੂੰ ਤੇ ਕੁੜੀ ਦੇ ਮਾਪਿਆਂ ਨੂੰ। ਹੁਣ ਦੇ ਟਾਈਮ 'ਚ ਮੁੰਡੇ ਦਾ ਪਿਓ ਚੈਨਲਾਂ 'ਤੇ ਦੱਸ ਰਿਹਾ ਹੁੰਦਾ ਕਿ ਅਸੀਂ ਇੰਨੇ ਲੱਖ ਲਾਇਆ ਆਪਦੀ ਨੂੰਹ 'ਤੇ, ਅਸੀਂ ਆਪਣੀ ਜ਼ਮੀਨ ਗਹਿਣੇ ਧਰੀ। ਪਰ ਉਸ ਜ਼ਮਾਨੇ 'ਚ ਕੁੜੀਆਂ ਦੇ ਪਿਓ ਨੇ ਤਾਂ ਕਦੇ ਪੱਤਰਕਾਰਾਂ ਨੂੰ ਨਹੀਂ ਆਖਿਆ ਕਿ ਮੈਂ ਕਿੰਨਾ ਕੁਝ ਵੇਚਿਆ ਆਪਣੀ ਧੀ ਦੇ ਸਹੁਰਿਆਂ ਦਾ ਢਿੱਡ ਭਰਨ ਲਈ।
ਕਿੰਨੀਆਂ ਕੁੜੀਆਂ ਉਦੋਂ ਦਾਜ ਦੀ ਬਲੀ ਚੜ੍ਹੀਆਂ, ਕਿਸੇ ਨੂੰ ਨਹੀਂ ਪਤਾ। ਹੁਣ ਤਿੰਨ ਚਾਰ ਮੁੰਡੇ ਵਾਲਿਆਂ ਨਾਲ ਧੱਕਾ ਹੁੰਦਾ ਦੇਖ ਕੇ ਰੌਲਾ ਪਾਉਣ ਵਾਲਿਓ, ਕਦੇ ਰਿਕਾਰਡ ਚੈੱਕ ਕਰਿਓ, ਦਾਜ ਲਈ ਬਲੀ ਚੜ੍ਹੀਆਂ ਕੁੜੀਆਂ ਦੀ ਗਿਣਤੀ ਸੈਂਕੜਿਆਂ ਵਿੱਚ ਹੈ। ਤੇ ਇਹ ਤਾਂ ਉਹ ਆਂਕੜੇ ਨੇ ਜੋ ਦਰਜ ਹੋ ਗਏ, ਅਸਲ ਆਂਕੜਾ ਤਾਂ ਹਜ਼ਾਰਾਂ ਵਿੱਚ ਆ। ਜਦੋਂ ਵਿਆਹ ਤੋਂ ਮਸਾਂ ਹਫ਼ਤਾ ਕੁ ਪਹਿਲਾਂ ਵਿਚੋਲੇ ਰਾਹੀਂ ਕੁੜੀ ਵਾਲਿਆਂ ਨੂੰ ਸੁਨੇਹਾ ਭੇਜਿਆ ਜਾਂਦਾ ਸੀ ਕਿ ਉਹ ਮੋਟਰਸਾਈਕਲ ਮੰਗਦੇ ਆ, ਉਹ ਮੁੰਡੇ ਦੇ ਫੁੱਫੜ ਲਈ ਕੜਾ ਮੰਗਦੇ ਆ, ਉਹ ਕਹਿੰਦੇ ਆ ਬਰਾਤ ਲਈ ਅੰਗਰੇਜ਼ੀ ਦਾਰੂ ਹੋਵੇ, ਇਹ ਸੁਣਦਿਆਂ ਹੀ ਕੁੜੀ ਵਾਲਿਆਂ ਦੇ ਸਾਹ ਸੁੱਤੇ ਜਾਂਦੇ ਸੀ। ਬਿਲਕੁਲ ਉਹੀ ਹਾਲਤ ਹੁੰਦੀ ਸੀ ਉਸ ਪਿਓ ਦੀ ਜੋ ਅੱਜ ਕੈਮਰੇ ਮੂਹਰੇ ਬੈਠੇ ਮੁੰਡੇ ਦੇ ਪਿਓ ਦੀ ਹੁੰਦੀ ਆ, ਜਿਹਨੇ ਨੂੰਹ 'ਤੇ 20 ਲੱਖ ਲਾਇਆ। ਪਰ ਉਦੋਂ ਉਸ ਪਿਓ ਦੀ ਸਾਰ ਲੈਣ ਲਈ ਕੋਈ ਪੱਤਰਕਾਰ ਨਹੀਂ ਸੀ ਪਹੁੰਚਦਾ, ਕੋਈ ਹੱਲਾ ਨਹੀਂ ਸੀ ਮੱਚਦਾ, ਕੋਈ ਹੈਸ਼ਟੈਗ ਦਾਜ ਰੋਕੋ ਦਾ ਟਰੈਂਡ ਨਹੀਂ ਸੀ ਚੱਲਿਆ। ਮਾਮੇ, ਭੂਆ ਦੇ ਜਵਾਈਆਂ ਨੂੰ ਵੀ ਛਾਂਪਾਂ ਪਵਾਈਆਂ ਜਾਂਦੀਆਂ ਸੀ ਤੇ ਮੂੰਹ ਫੇਰ ਵੀ ਟੇਢਾ ਹੀ ਰਹਿੰਦਾ ਸੀ। ਇੰਨਾ ਕੁਝ ਕਰਨ ਦੇ ਬਾਵਜੂਦ ਵੀ ਕੁੜੀਆਂ ਨੂੰ ਸਾਰੀ ਜ਼ਿੰਦਗੀ ਸਹੁਰੇ ਪਰਿਵਾਰ ਦੇ ਹੁਕਮ ਮੰਨਣੇ ਪੈਂਦੇ ਸਨ। ਤੇ ਹੁਣ ਜੇ ਮਾੜਾ ਜਿਹਾ ਕੰਟਰੋਲ ਕੁੜੀਆਂ ਦੇ ਹੱਥ ਆਇਆ ਤਾਂ ਰੌਲਾ ਪੈ ਗਿਆ, ਅਖੇ ਅੱਜ ਕੱਲ੍ਹ ਤਾਂ ਨੂੰਹਾਂ ਦੀ ਚੱਲਦੀ ਆ, ਨੂੰਹਾਂ ਦੀਆਂ ਚੱਲਦੀ ਆ। ਫਿਰ ਇੱਕ ਦੌਰ ਆਇਆ 90 ਤੋਂ ਬਾਅਦ ਦਾ, ਜਦੋਂ ਵਿਦੇਸ਼ ਭੇਜਣ ਦੇ ਨਾਮ 'ਤੇ ਅਨੇਕਾਂ ਹੀ ਕੁੜੀਆਂ ਦੀ ਜ਼ਿੰਦਗੀ ਬਰਬਾਦ ਹੋਈ। ਜਦੋਂ ਇੱਕ 21 ਸਾਲ ਦੀ ਕੁੜੀਆਂ ਨੂੰ 40 ਸਾਲ ਦੇ ਬਾਹਰੋਂ ਆਇਆਂ ਨਾਲ ਵਿਆਹਿਆ ਗਿਆ। ਕੁੜੀ ਦੀ ਮਿਹਨਤ ਨਾਲ ਕੀਤੀ ਹੋਈ ਬੀਏ 'ਤੇ ਭਾਰੀ ਪੈ ਜਾਂਦਾ ਸੀ ਮੁੰਡੇ ਦਾ ਕੈਨੇਡਾ ਵਾਲਾ ਪਾਸਪੋਰਟ। ਵਿਆਹ ਤੋਂ ਬਾਅਦ ਕਈਆਂ ਨੂੰ ਤਾਂ ਲਾਰੇ ਹੀ ਨਸੀਬ ਹੋਏ, ਉਡੀਕਦੀਆਂ ਰਹਿੰਦੀਆਂ ਆਪਣੇ ਪਰਦੇਸੀ ਢੋਲ ਨੂੰ, ਤੇ ਪਰਦੇਸੀ ਢੋਲ ਮੇਮਾਂ ਦੇ ਨਜ਼ਾਰੇ ਲੈਂਦਾ ਫਿਰਦਾ। ਤੇ ਉਹਨਾਂ ਨਾਲੋਂ ਵੀ ਬਦਨਸੀਬ ਹੁੰਦੀਆਂ ਸਨ ਉਹ ਜਿਨ੍ਹਾਂ ਨੂੰ ਘਰਵਾਲਾ ਬਾਹਰ ਲੈ ਜਾਂਦਾ ਸੀ। ਉਹਨਾਂ ਨਾਲ ਕੀ ਬੀਤਦੀ ਸੀ, ਇਹ ਅੱਜ ਦੀ ਪੀੜ੍ਹੀ ਨਹੀਂ ਜਾਣਦੀ। ਕਈਆਂ ਨੂੰ ਤਾਂ ਨੌਕਰਾਣੀਆਂ ਦੀ ਤਰ੍ਹਾਂ ਰੱਖਿਆ ਜਾਂਦਾ ਸੀ। ਜਿਸ ਨਾਲ ਲਾਵਾਂ ਲੈ ਕੇ ਆਈ ਸੀ, ਉਹਦੇ ਵਿਦੇਸ਼ ਵਿੱਚ ਪਹਿਲਾਂ ਤੋਂ ਬਾਲ ਬੱਚੇ ਹੁੰਦੇ ਸਨ, ਜਿਹੜੇ ਕਿ ਉਸ ਕੁੜੀ ਦੇ ਹਾਣ ਦੇ ਹੀ ਹੁੰਦੇ, ਤੇ ਉਹ ਵਿਚਾਰੀ ਸਾਰੀ ਉਮਰ ਉਹਨਾਂ ਦੀ ਗੋਲੀ ਬਣ ਕੇ ਰਹਿੰਦੀ। ਉਹਦੇ ਨਾਲ ਕੁੱਟਮਾਰ ਵੀ ਹੁੰਦੀ ਤੇ ਪਿੱਛੋਂ ਮਾਪੇ ਸਾਰਿਆਂ ਨੂੰ ਹੁੱਬ-ਹੁੱਬ ਕੇ ਦੱਸਦੇ ਵੀ ਸਾਡੀ ਕੁੜੀ ਵੈਨਕੂਵਰ ਵਿਆਹੀ ਆ।
ਪਰ ਉਦੋਂ ਕੁੜੀਆਂ ਨਾਲ ਹੁੰਦੇ ਧੱਕਿਆਂ ਬਾਰੇ ਕਿਸੇ ਨੇ ਰੌਲਾ ਨਹੀਂ ਪਾਇਆ। ਇੱਥੋਂ ਤੱਕ ਕਿ ਲੋਕ ਭੁੱਲ ਹੀ ਗਏ ਵੀ ਇੰਨਾ ਕੁਝ ਹੁੰਦਾ ਰਿਹਾ। ਕਿਉਂ? ਕਿਉਂਕਿ ਉਦੋਂ ਸੋਸ਼ਲ ਮੀਡੀਆ ਨਹੀਂ ਸੀ। ਉਹਨਾਂ ਵਿਚਾਰੀਆਂ ਦੀ ਸਾਰ ਲੈਣ ਲਈ ਨਾ ਕੋਈ YouTube ਸੀ, ਨਾ ਕੋਈ ਇੰਸਟਾ ਸੀ ਤੇ ਨਾ ਕੋਈ ਟੀਵੀ ਚੈਨਲ ਸੀ। ਹੁਣ ਜੋ ਹੋ ਰਿਹਾ ਨਾ, ਇਹ ਉਸਦਾ 10% ਵੀ ਨਹੀਂ ਆ ਜੋ ਕੁੜੀਆਂ ਨਾਲ ਪਹਿਲਾਂ ਹੋ ਚੁੱਕਿਆ। ਪਰ ਹੁਣ ਕਿਉਂਕਿ ਇੰਟਰਨੈਟ ਆ ਗਿਆ ਤਾਂ ਕਿਸੇ ਵੀ ਘਟਨਾ ਨੂੰ ਇੰਨਾ ਵੱਡਾ ਬਣਾ ਦਿੱਤਾ ਜਾਂਦਾ ਜਿਵੇਂ ਪਤਾ ਨਹੀਂ ਕੀ ਹੋ ਗਿਆ। ਅੱਜ ਮਰਨ ਲੱਗੇ ਵੀ ਲੋਕ ਪਹਿਲਾਂ ਲਾਈਵ ਹੁੰਦੇ ਆ, ਪਰ ਜਦੋਂ ਤੇਲ ਪਾ ਕੇ ਸਾੜੀਆਂ ਜਾਂਦੀਆਂ ਸੀ ਨਾ, ਉਦੋਂ ਉਹਨਾਂ ਦੀ ਕਿਸੇ ਨੇ ਵੀਡੀਓ ਨਹੀਂ ਬਣਾਈ। ਸੋਟੀਆਂ ਡੰਡਿਆਂ ਨਾਲ ਬਾਹਾਂ ਤੋੜ ਦਿੱਤੀਆਂ ਜਾਂਦੀਆਂ ਸਨ। ਮਾੜੀ ਜਿਹੀ ਗਲਤੀ ਹੋਈ ਤੋਂ ਉਹਨਾਂ ਨੂੰ ਜੂੰਡਿਓਂ ਫੜ ਕੇ ਘੜੀਸਿਆ ਜਾਂਦਾ ਸੀ। ਇਹ ਸਭ ਮੁੰਡਿਆਂ ਨਾਲ ਕਦੇ ਨਹੀਂ ਹੋਇਆ, ਪਰ ਫਿਰ ਵੀ ਇੱਕ ਹਊਆ ਬਣਾਇਆ ਜਾ ਰਿਹਾ ਕਿ ਕੁੜੀਆਂ ਮੁੰਡਿਆਂ ਨੂੰ ਮਾਰ ਰਹੀਆਂ। ਗੱਲ ਸਿਰਫ ਇੰਨੀ ਆ ਕਿ ਜਦੋਂ ਕੁੜੀਆਂ ਨਾਲ ਹੁੰਦਾ ਸੀ ਤਾਂ ਉਦੋਂ ਕੋਈ ਸੁਣਨ ਦੇਖਣ ਵਾਲਾ ਨਹੀਂ ਸੀ ਤੇ ਅੱਜ ਕਿਸੇ ਮੁੰਡੇ ਨਾਲ ਹੋ ਗਿਆ ਤਾਂ ਪੂਰੀ ਦੁਨੀਆ 'ਚ ਖਬਰ ਪਹੁੰਚ ਜਾਂਦੀ ਆ। ਇਹ ਸਭ ਮੈਂ ਐਵੇਂ ਹੀ ਨਹੀਂ ਲਿਖ ਰਿਹਾ, ਸਗੋਂ ਆਪਣੇ ਆਸ-ਪਾਸ ਹੁੰਦਾ ਹੋਇਆ ਦੇਖਿਆ ਹੈ। ਧੰਨਵਾਦ ਜੀ।